ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਇੱਕ ਵੱਡੀ ਕਾਰਵਾਈ ਦੇ ਦੌਰਾਨ ਸੰਗਠਿਤ ਹਥਿਆਰਾਂ ਤੇ ਹਵਾਲਾ ਨੈਟਵਰਕ ਦਾ ਪਰਦਾਫਾਸ਼ ਕਰਦੇ ਹੋਏ ਤੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਦੌਰਾਨ ਪੁਲਿਸ ਨੇ ਦੱਸਿਆ ਹੈ ਕਿ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਪਾਕਿਸਤਾਨ ਆਧਾਰਿਤ ਹੈਂਡਲਰਾਂ ਨਾਲ ਸੰਪਰਕ ਦੇ ਵਿੱਚ ਸਨ ਅਤੇ ਸੂਬੇ ਦੇ ਵਿੱਚ ਸ਼ਾਂਤੀ ਤੇ ਸਦਭਾਵਨਾ ਨੂੰ ਭੰਗ ਕਰਨ ਦੇ ਲਈ ਗੈਰ ਕਾਨੂੰਨੀ ਹਥਿਆਰਾਂ ਦੀ ਸਪਲਾਈ ਕਰ ਰਹੇ ਸਨ। ਪੁਲਿਸ ਕਮਿਸ਼ਨਰ ਨੇ ਜਿਹੜਾ ਕਿ ਦੱਸਿਆ ਹੈ ਕਿ ਟੀਮ ਨੂੰ ਜਿਹੜੀ ਮੁਬਾਰਕਬਾਦ ਜਾਂਦੀ ਹੈ ਕਿ ਹਥਿਆਰਾਂ ਦੀ ਇਹ ਵੱਡੀ ਕਾਰਵਾਈ ਜਿਹੜੀ ਕੀਤੀ ਗਈ ਹੈ, ਰਿਕਵਰੀ ਕੀਤੀ ਗਈ ਹੈ, ਸੂਬੇ ਦੇ ਵਿੱਚ ਸ਼ਾਂਤੀ ਕਾਨੂੰਨ ਭੰਗ ਕਰਨ ਦੀਆਂ ਯੋਜਨਾਵਾਂ ਨੂੰ ਨਾਕਾਮ ਬਣਾਉਂਦੀ ਹੈ। ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਛੋਟੇ ਲਾਲਚ ਦੇ ਵਿੱਚ ਆ ਕੇ ਇਸ ਤਰ੍ਹਾਂ ਗੈਰ ਕਾਨੂੰਨੀ ਧੰਦਿਆਂ ਦੇ ਵਿੱਚ ਨੌਜਵਾਨ ਨਾ ਫਸਣ, ਕਿਉਂਕਿ ਸਰਹੱਦ ਪਾਰ ਬੈਠੇ ਲੋਕ ਸਿਰਫ ਆਪਣੇ ਮਨਸੂਬਿਆਂ ਦੇ ਲਈ ਜਿਹੜੇ ਕਿ ਨੌਜਵਾਨਾਂ ਨੂੰ ਮਿਸਯੂਜ਼ ਕਰਦੇ ਨੇ, ਜਦੋਂ ਨਤੀਜੇ ਆ ਨੌਜਵਾਨਾਂ ਦੀ ਜ਼ਿੰਦਗੀ ਇਸ ਦੇ ਵਿੱਚ ਬਰਬਾਦ ਹੋ ਜਾਂਦੀ ਹੈ।
10 ਸਫਿਸਟੀਕੇਟਡ ਵੈਪਨਸ ਅਸੀਂ ਫੜੇ ਹੈ ਔਰ ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ ਹੈ। ਇਹਦੇ ਨਾਲ ਕ੍ਰਾਸ ਬਾਰਡਰ ਜਿਹੜਾ ਆਰਮਸ ਜਿਹੜੀ ਪੁਸ਼ਿੰਗ ਕਰਨ ਦਾ ਨੈਟਵਰਕ ਸਾਰਾ ਉਹ ਡਿਸਮੈਂਟਲ ਕੀਤਾ ਗਿਆ ਤੇ ਹਵਾਲੇ ਦਾ ਵੀ ਜਿਹੜਾ ਮੇਨ ਆਪਰੇਟਰ ਹੈ ਇਸ ਏਰੀਏ ਦਾ, ਉਹ ਵੀ ਇਹਦੇ ਚ ਅਰੈਸਟ ਕੀਤਾ ਗਿਆ। ਉਹ ਤੋਂ ਜਿਹੜੀ ਰਿਕਵਰੀ ਹੋਈ ਹੈ, ਉਹ 2.5 ਲੱਖ ਦੀ ਹੋਈ ਹੈ। ਜਿਹੜੇ ਸਫਿਸਟੀਕੇਟਡ ਪਿਸਟਲ ਨੇ 10, ਉਹਦੇ ਚ PX5 ਤਿੰਨ ਨੇ, ਗਲੌਕ ਤਿੰਨ ਨੇ। ਇਹ PX5 ਜਿਹੜੇ 30 ਬੋਰ ਦੇ ਨੇ, ਗਲੌਕ 9 mm, ਇੱਕ ਬਰੈਟਾ ਫੋਰਨ ਮੇਡ ਪਿਸਟਲ ਹੈ 9 mm ਦਾ ਤੇ 30 ਬੋਰ ਦੇ ਤਿੰਨ ਹੋਰ ਪਿਸਟਲ ਨੇ ਜਿਹੜੇ ਬੜੇ ਸਫਿਸਟੀਕੇਟਡ ਨੇ। ਇਹਦੇ ਜਿਹੜੇ ਤਿੰਨ ਮੁਲਜ਼ਮ ਫੜੇ ਗਏ ਨੇ, ਅਮਰਜੀਤ ਬਾਊ, ਇਹ ਮਾਝੀ ਮਿਓ ਪਿੰਡ ਹੈਗਾ ਬਿਲਕੁਲ ਬਾਰਡਰ ਦੇ ਉੱਤੇ ਅਜਨਾਲਾ ਸੈਕਟਰ ਦੇ ਵਿੱਚ, ਅੰਮ੍ਰਿਤਸਰ ਰੂਰਲ। ਦੂਜਾ ਮਨਵੀਰ ਸਿੰਘ ਹੈ, ਵਾਂ ਤਾਰਾ ਸਿੰਘ ਦਾ, PS Khalra, ਇਹ ਵੀ ਬਿਲਕੁਲ ਲਾਸਟ ਪਿੰਡ ਆ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ। ਤੇ ਜਿਹੜਾ ਹਵਾਲੇ ਦਾ ਜਿਹੜਾ ਮੇਨ ਨੈਟਵਰਕ ਚਲਾਉਣ ਵਾਲਾ ਬੰਦਾ ਹੈ, ਉਹ ਮੁਹੰਮਦ ਤੌਫੀਕ ਖਾਨ ਏਲੀਅਸ ਬਬਲੂ ਹੈ, ਜਿਹੜਾ ਗੌਤਮ ਨਗਰ ਮੁੰਬਈ ਦਾ ਰਹਿਣ ਵਾਲਾ ਹੈ ਤੇ ਉਸ ਤੋਂ ਬਾਅਦ ਉਹ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਆ ਕੇ ਰਹਿੰਦਾ ਸੀਗਾ ਰੈਂਟਡ ਜਿਹੜੀ ਅਕੋਮੋਡੇਸ਼ਨ ਲੈ ਕੇ, ਤੇ ਉਸ ਤੋਂ ਆਪਣੀ ਜਿਹੜੀਆਂ ਨਫੇਰੀਅਸ ਐਕਟੀਵਿਟੀਜ਼ ਹੈ, ਜਿਹੜੇ ਇਸ ਸਮਗਲਿੰਗ ਐਕਟੀਵਿਟੀਜ਼ ਦਾ ਪੈਸਾ ਹੈ, ਉਹਨੂੰ ਹਵਾਲਾ ਰਾਹੀਂ ਬਾਹਰ ਭੇਜਣ ਦਾ ਕੰਮ ਕਰਦਾ ਸੀ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਜਿਹੜਾ ਇਹ ਸਿੰਡੀਕੇਟ ਹੈ, ਇਹ ਡਿਸਮੈਂਟਲ ਕੀਤਾ ਗਿਆ, ਕਿਉਂਕਿ ਤੁਸੀਂ ਸਮਝਦੇ ਹੋ ਕਿ ਕ੍ਰਾਸ ਬਾਰਡਰ ਜਿਹੜੀ ਹਮੇਸ਼ਾ ਇਹ ਸਾਡੇ ਉੱਤੇ ਉਹਨਾਂ ਦੇ ਜਿਹੜੇ ਮਨਸੂਬੇ ਨੇ, ਇਹ ਰਹਿੰਦੇ ਆ ਕਿ ਕਿਸੇ ਤਰ੍ਹਾਂ ਡਿਸਟਰਬੈਂਸ ਕਰਨ, ਪੀਸ ਤੇ ਲਾਅ ਐਂਡ ਆਰਡਰ ਨੂੰ ਡਿਸਟਰਬ ਕਰਨ।